ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Maha Punjab U S A ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਗੱਲ ਕਰਾਂਗੇ ਮੌਜੂਦਾ ਹਾਲਾਤਾਂ ਦੇ, ਜਿਵੇਂ ਕਿ ਪੂਰੇ ਵਿਸ਼ਵ ਵਿੱਚ ਯੁੱਧ ਵਰਗੇ ਹਾਲਾਤ ਬਣੇ ਹੋਏ ਨੇ, ਉਹਨਾਂ ਉਹਨਾਂ ਹਾਲਾਤਾਂ ਤੇ ਅਸੀਂ ਗੱਲ ਕਰਾਂਗੇ ਸੋਨੀ ਬਾਈ ਜੀ ਨਾਲ। ਸਭ ਤੋਂ ਪਹਿਲਾਂ ਇਹਨਾਂ ਦਾ ਆਪਣੇ ਚੈਨਲ ਤੇ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ।
ਬਾਈ ਜੀ, ਜਿਵੇਂ ਕਿ ਅੱਜ ਕੱਲ੍ਹ ਯੁੱਧ ਵਰਗੇ ਹਾਲਾਤ ਬਣੇ ਹੋਏ ਨੇ ਪੂਰੇ ਵਿਸ਼ਵ ਵਿੱਚ, ਠੀਕ ਹੈ, ਉਹਨਾਂ ਹਾਲਾਤਾਂ ਤੇ ਤੁਸੀਂ ਕੀ ਦੇਖਦੇ ਹੋ ਕਿ ਇਹ ਅ, ਪੂਰਾ ਵਰਲਡ ਵਿਸ਼ਵ ਜਿਹੜਾ ਹੈਗਾ ਯੁੱਧ ਦੇ ਵੱਲ ਨੂੰ ਜਾ ਰਿਹਾ ਹੈ?
ਬਿਲਕੁਲ ਜੀ, ਤੁਹਾਡਾ ਜਿਹੜਾ ਇਹ ਸਵਾਲ ਆ ਬਿਲਕੁਲ ਜਾਇਜ਼ ਆ ਵੀ ਪੂਰਾ ਵਿਸ਼ਵ ਹੀ ਇਹਦੇ ਵੱਲ ਨੂੰ ਜਾ ਰਿਹਾ। ਨਾਟੋ ਜਿਹੜੀ ਬੱਤੀ ਦੇਸ਼ਾਂ ਦੀ ਇੱਕ ਫੌਜ ਬਣੀ ਹੋਈ ਆ, ਉਹ ਤੁਹਾਨੂੰ ਪਤਾ ਵੀ ਰਸ਼ੀਆ ਦੇ ਗਲ ਪਈ ਹੋਈ ਆ। ਲੰਬਾ ਸਮਾਂ ਹੋ ਗਿਆ ਲੋਕ ਜੰਗ ਝੱਲ ਰਹੇ ਨੇ ਉਹ ਯੂਕਰੇਨ ਰਸ਼ੀਆ। ਹੁਣ ਇੱਕਦਮ ਲੋਕਾਂ ਦਾ ਧਿਆਨ ਉੱਥੋਂ ਪਲਟਿਆ, ਦੂਸਰੇ ਪਾਸੇ ਜਿਹੜਾ ਧਿਆਨ ਲੱਗਿਆ ਸੀ ਉਹ ਲੱਗਿਆ ਸੀ ਫਲਸਤੀਨ ਗਾਜ਼ਾ ਦੀ, ਜਿਹੜੀ ਇਜ਼ਰਾਈਲ ਦੇ ਨਾਲ ਚੱਲਦੀ ਸੀ। ਆਹ ਇਜ਼ਰਾਈਲ ਨੇ ਜਾਂਦਿਆਂ ਜਾਂਦਿਆਂ ਜਿਹੜੀ ਕਹਿੰਦੇ ਸੀ ਵੀ ਜਿਹੜਾ ਆਪਣਾ ਨਿਤਿਨ ਯਾਹੂ ਆ, ਨਿਤਿਨ ਯਾਹੂ ਦੀ ਜਦ ਦਾ ਜੰਮਿਆ ਉਦੋਂ ਦੀ ਸੋਚ ਸੀ, ਈਰਾਨ ਵਿਰੋਧੀ ਤਾਂ ਉਹ ਹੈ ਹੀ ਹੈ ਨੇ, ਵੀ ਕਿਸੇ ਨਾ ਕਿਸੇ ਤਰ੍ਹਾਂ ਮੈਂ ਅਮਰੀਕਾ ਨੂੰ ਜੰਗ 'ਚ ਖਿੱਚ ਲਵਾਂ।
ਠੀਕ ਹੈ,
ਅਮਰੀਕਾ ਦੇ ਜਿੰਨੇ ਵੀ ਰਾਸ਼ਟਰਪਤੀ ਆਏ ਸਾਰੇ ਹੈ ਤਾਂ ਕਾਰੇ ਹੱਥੀ ਸੀਗੇ, ਸਭ ਨੇ ਕਿਤੇ ਨਾ ਕਿਤੇ ਪੰਗਾ ਛੇੜਿਆ, ਪਰ ਉਹ ਈਰਾਨ ਵੱਲ ਨੂੰ ਆਉਂਦਿਆਂ ਕਿਤੇ ਨਾ ਕਿਤੇ ਡਰਦੇ ਸੀ। ਨਿਤਿਨ ਯਾਹੂ ਦੀ ਇਹ ਸਭ ਤੋਂ ਵੱਡੀ ਕਾਮਯਾਬੀ ਹੈ ਵੀ ਉਹਨੇ ਅੱਜ ਅਸੀਂ ਕਹਿ ਸਕਦੇ ਹਾਂ ਕਿ ਅਮਰੀਕਾ ਨੂੰ ਕਿਸੇ ਨਾ ਕਿਸੇ ਤਰ੍ਹਾਂ ਸਿੱਧੇ ਤੌਰ ਤੇ, ਅੱਗੇ ਅਸਿੱਧੇ ਤੌਰ ਤੇ ਤਾਂ ਕੰਮ ਕਰਦਾ ਸੀ, ਹਥਿਆਰ ਦਿੰਦਾ ਸੀ, ਪੈਸਾ ਦਿੰਦਾ ਸੀ, ਸਭ ਕੁਝ ਕਰਦਾ ਸੀ, ਪਰ ਸਿੱਧੇ ਤੌਰ ਤੇ ਉਹਨੇ ਲਗਭਗ ਖਿੱਚ ਲਿਆ। ਐਲਾਨੀਆ ਜੰਗ, ਅਮਰੀਕਾ ਇਸ ਜੰਗ ਦੇ ਵਿੱਚ ਆ ਗਿਆ।
ਤੇ ਜੋ ਅ, ਅਮਰੀਕਾ ਹੁਣ ਜੰਗ ਵਿੱਚ ਗਿਆ ਹੋਊਗਾ, ਉਹਨਾਂ ਦਾ ਅੱਗੇ ਕੀ ਰਣਨੀਤੀ ਹੋਊਗੀ ਉਹਨਾਂ ਦੀ?
ਰਣਨੀਤੀ ਕਾਹਦੀ ਹੈ ਜੀ? ਜਿਹੜੇ ਇੱਕ ਮੈਂ ਸਾਡੇ ਦੇਸ਼ ਦੀ ਕਹਿਣਾ ਵੀ ਭਾਗ ਸੀ ਸਾਡੇ ਕਿ ਜੇ ਦੁਨੀਆ ਦੇ ਸਭ ਤੋਂ ਵੱਡੇ ਝੂਠੇ ਲੀਡਰਾਂ ਦੀ ਲਿਸਟ ਬਣਦੀ ਚ ਸਾਡੇ ਵਾਲੇ ਦਾ ਨੰਬਰ ਪਿੱਛੇ ਰਹਿ ਗਿਆ ਤੇ ਟਰੰਪ ਲੈ ਗਿਆ। ਜਦੋਂ ਪੂਰੀ ਵਰਲਡ ਦੀਆਂ ਆਰਗੇਨਾਈਜੇਸ਼ਨਾਂ ਤੋਂ ਉਹਨੇ ਦੋ ਹਫ਼ਤੇ ਦਾ ਟਾਈਮ ਮੰਗਿਆ ਔਰ ਪਤਾ ਲਗਭਗ ਜਿਹੜੇ ਇਹ ਇਹਨਾਂ ਵਿਸ਼ਿਆਂ ਦੇ ਮਾਹਰ ਨੇ ਸਾਰਿਆਂ ਨੂੰ ਪਤਾ ਸੀ ਕਿ ਟਰੰਪ ਕੋਈ ਨਾ ਕੋਈ ਛੇੜਖਾਨੀ ਕਰੂਗਾ, ਕਿਉਂਕਿ ਜਦੋਂ ਉਹਨੇ ਜਿਹੜਾ ਉਹਦਾ ਬੀ ਟੂ ਬੰਬਰ ਜਹਾਜ਼ ਆ, ਜਿਹੜਾ ਸਭ ਤੋਂ ਭਾਰਾ ਮਾਲ ਢੋਣ ਵਾਲਾ ਜਹਾਜ਼ ਆ, ਬੰਬ ਢੋਣ ਵਾਲਾ ਜਹਾਜ਼ ਆ, ਮਾਲ ਨਹੀਂ ਕਹਿ ਸਕਦੇ ਵੀ ਸਭ ਤੋਂ ਵੱਡੇ ਬੰਬ ਕੈਰੀ ਕਰਨ ਵਾਲਾ ਜਹਾਜ਼ ਆ, ਉਹ ਉਹਨੇ ਈਰਾਨ ਦੇ ਆਲੇ ਦੁਆਲੇ ਲਵਾਤੀ ਸੀ। ਜੇ ਉਹ ਉੱਥੋਂ ਲੈ ਕੇ ਆਇਆ ਤਾਂ ਲੱਗਦਾ ਸੀ ਸ਼ਰਾਰਤ ਕਰੂਗਾ। ਜਿਸ ਦਿਨ ਉਹਨੇ ਦੋ ਹਫ਼ਤੇ ਦਾ ਟਾਈਮ ਮੰਗਿਆ ਤੇ ਇਹ ਆਪਣਾ ਇੰਗਲੈਂਡ ਹੋ ਗਿਆ, ਜਰਮਨ ਹੋ ਗਿਆ, ਫਰਾਂਸ ਹੋ ਗਿਆ, ਇਹ ਸਵਿਟਜ਼ਰਲੈਂਡ ਦਾ ਸ਼ਹਿਰ ਆ ਜਨੇਵਾ, ਉੱਥੇ ਬੈਠੇ ਮੀਟਿੰਗ ਕਰ ਰਹੇ ਸੀ, ਸਮਝੌਤਾ।
ਵਿੱਚੇ ਮੀਟਿੰਗ ਨੂੰ ਛੱਡ ਕੇ ਗਿਆ ਸੀ ਇੱਕ ਜਗ੍ਹਾ ਤੋਂ, ਉਹ ਕੀ ਕਾਰਨ ਸੀ?
ਨਹੀਂ, ਉਹ ਕਾਰਨ ਇਹ ਸੀ ਕਿ ਉਹ ਜੀ ਸੈਵਨ ਦਾ ਸੀ, ਉਹ ਇੱਕ ਅਲੱਗ ਮੁੱਦਾ ਸੀ, ਉਹਦੇ ਵਿੱਚੋਂ ਚਲਿਆ ਗਿਆ। ਚਲੋ ਵਾਪਸੀ ਕਈ ਵਾਰੀ ਲੀਡਰਾਂ ਦੀ ਨਾ ਆਪਸ ਦੇ ਵਿੱਚ ਜਵਾਬਦੇਹੀ ਨਹੀਂ ਬਣਦੀ। ਉਹ ਜਨੇਵਾ 'ਚ ਸਮਝੌਤਾ ਸੀ, ਸਮਝੌਤੇ 'ਚ ਮੀਟਿੰਗ ਜਦੋਂ ਸਮਾਪਤ ਹੋਈ ਤੇ ਉੱਥੋਂ ਉਧਰੋਂ ਉਹਨਾਂ ਦੇ ਰੱਖਿਆ ਮੰਤਰੀ ਜਿਹੜੇ ਸੀ ਉਹ ਬਾਹਰ ਨਿਕਲ ਰਹੇ ਸੀ ਤੇ ਉਦੋਂ ਹੀ ਐਲਾਨ ਹੋ ਗਿਆ ਵੀ ਇਹਨਾਂ ਨੇ ਬੀ ਟੂ ਬੰਬਰ ਦੇ ਨਾਲ ਔਰ ਹਮਲਾ ਵੀ ਉੱਥੇ ਕੀਤਾ ਜਿਹੜੇ ਉਹਦੇ ਆਪਾਂ ਕਹਿੰਦੇ ਨੇ ਵੀ ਵੇਅਰ ਹਾਊਸ ਸੀ, ਜਿੱਥੇ ਇਹਨਾਂ ਨੂੰ ਸ਼ੱਕ ਸੀ ਕਿ ਉਹਦਾ ਉੱਥੇ ਪਰਮਾਣੂ ਪ੍ਰੋਗਰਾਮ ਹੋ ਸਕਦਾ। ਨਿਊ ਕਿਸੇ ਵੀ ਮੁਲਕ ਦੀ ਸਮਝਦਾਰੀ ਨਹੀਂ ਕਿ ਕਿਸੇ ਦੇ ਨਿਊਕਲੀਅਰ ਪਲਾਂਟ ਜਾਂ ਕਿਸੇ ਦੇ ਨਿਊਕਲੀਅਰ ਪ੍ਰੋਗਰਾਮ ਨਾਲ ਛੇੜਛਾੜ ਕਰਨਾ। ਹੁਣ ਤੁਸੀਂ ਸੋਚੋ ਵੀ ਤੁਸੀਂ ਮੰਨ ਲਓ ਦੀਵਾਲੀ ਨੂੰ ਪਟਾਕੇ ਚਲਾਉਂਦੇ ਹੋ, ਤੁਹਾਨੂੰ ਪਤਾ ਸਾਹਮਣੇ ਤੇਲ ਦਾ ਡਿਪੂ ਆ, ਤੁਸੀਂ ਜੇ ਉਹਦੇ ਕੋਈ ਆਤਿਸ਼ਬਾਜ਼ੀ, ਕੋਈ ਪਟਾਕਾ ਕੋਈ ਸੁੱਟੋਗੇ ਤਾਂ ਨੁਕਸਾਨ ਨੂੰ ਨਿਯੋਤਾ ਦੇਣਾ ਹੀ ਦੇਣਾ। ਪਰ ਇਹਨਾਂ ਦੀ ਫੇਲਿਅਰ ਤੇ ਈਰਾਨ ਦੀ ਇੱਕ ਤੇਜ਼ ਦਿਮਾਗੀ ਜਾਂ ਇਹਨਾਂ ਦੀ ਸਾਜ਼ਿਸ਼ ਕਿ ਉਹਨਾਂ ਨੇ ਤਿੰਨੇ ਜਗ੍ਹਾ ਤੋਂ ਜਿੱਥੇ ਇਹਨਾਂ ਨੇ ਜਿੱਥੇ ਇਹਨਾਂ ਨੇ ਜ਼ਮੀਨ ਦੇ ਵਿੱਚ ਮਾਰ ਕਰਨ ਵਾਲੇ ਨੇ ਜਿਹੜੇ ਜਿਹੜੇ ਸਟੀਲ ਦੇ ਬੰਬ ਹੁੰਦੇ ਨੇ, ਇਹ ਉਹ ਜਿਹੜੇ ਸੀ ਨਾ ਇਹ ਬਲਾਸਟਰ ਇੰਨੇ ਵੱਡੇ ਸੱਠ ਪੈਂਹਠ ਮੀਟਰ ਤੱਕ ਥੱਲੇ ਜਾ ਕੇ ਫਟਣ ਵਾਲੇ, ਦੋ ਦੋ ਸੌ ਫੁੱਟ ਤੱਕ ਥੱਲੇ ਜਾ ਕੇ ਫਟਣ ਵਾਲੇ ਬੰਬ ਉਹਦੀ ਧਰਤੀ ਤੇ ਮਾਰੇ। ਉਹਨਾਂ ਨੇ ਪਹਿਲਾਂ ਉੱਥੋਂ ਨਿਊਕਲੀਅਰ ਸਮਾਨ ਸੀ ਜਿਹੜਾ ਉਹ ਇੱਧਰ ਉੱਧਰ ਕਰਤਾ ਸੀ। ਜੇ ਉੱਥੇ ਉਹ ਹੁੰਦਾ ਤਾਂ ਅੱਜ ਅਮਰੀਕਾ ਦੀ ਇਸ ਵਜ੍ਹਾ ਦੇ ਨਾਲ ਕੱਲਾ ਈਰਾਨ ਨਹੀਂ, ਨਾਲ ਦੇ ਗੁਆਂਢੀ ਮੁਲਕ ਵੀ ਲਪੇਟੇ ਚ ਆ ਜਾਣੇ ਸੀ। ਜਿਵੇਂ ਕਹਿੰਦੇ ਨਾ ਪਰਾਲੀ ਲੱਗਦੀ ਆ, ਧੂੰਆਂ ਦਿੱਲੀ ਤੱਕ ਚਲਾ ਜਾਂਦਾ, ਤੇ ਜਦੋਂ ਨਿਊਕਲੀਅਰ ਪਲਾਂਟ ਦੇ ਅੰਦਰ ਕੁਝ ਐਸਾ ਕੁਝ ਗਲਤ ਹੋਊਗਾ ਤੇ ਨਾਲ ਦੇ ਮੁਲਕ ਵੀ ਆ ਜਿਹੜੇ ਉਹ ਵੀ ਖਤਰੇ ਤੇ ਬੈਠੇ ਸੀ।
ਖਬਰਾਂ ਅਨੁਸਾਰ ਤੇ ਜਿਹੜਾ ਉਹਨਾਂ ਦਾ ਨਿਊਕਲੀਅਰ ਪਲਾਂਟ ਸੀ, ਉਹਨਾਂ ਨੂੰ ਉੱਥੋਂ ਸਮਾਨ ਪਹਿਲਾਂ ਹੀ ਹਟਾ ਦਿੱਤਾ ਗਿਆ ਸੀਗਾ।
ਹਾਂ ਬਿਲਕੁਲ ਜੀ, ਇਹ ਖਬਰਾਂ ਸਹੀ ਨੇ। ਜੇ ਨਾ ਹਟਾਇਆ ਹੁੰਦਾ ਤਾਂ ਹੁਣ ਇੰਨਾ ਟਾਈਮ ਬੀਤਣ ਦੇ ਬਾਵਜੂਦ ਬਹੁਤ ਬਹੁਤ ਹੀ ਬੁਰੇ ਨਤੀਜੇ ਸਾਹਮਣੇ ਆਉਣੇ ਸੀ।
ਤੇ ਇਸ ਤੋਂ ਇਲਾਵਾ ਹੋਰ ਪੂਰਾ ਵਿਸ਼ਵ ਦਾ ਤੁਸੀਂ ਦੱਸ ਦਿੱਤਾ, ਤੇ ਜਿਹੜਾ ਇੰਡੀਆ ਕੀ ਕਿੱਥੇ ਸਟੈਂਡ ਕਰ ਰਿਹਾ ਇਸ ਟਾਈਮ?
ਜਦੋਂ ਤੋਂ ਅਸੀਂ ਈਰਾਨ ਸਾਡਾ ਇੱਕ ਨੇੜੇ ਦਾ ਦੇਸ਼ ਆ, ਹਮੇਸ਼ਾ ਭਾਰਤ ਦੇ ਉਹਦੇ ਨਾਲ ਬਹੁਤ ਵਧੀਆ ਸੰਬੰਧ ਰਹੇ ਆ। ਸਾਡੀ ਆਪੋਜੀਸ਼ਨ ਵੀ ਜਿਹੜੀਆਂ ਕਾਂਗਰਸ ਪਾਰਟੀ ਵਗੈਰਾ ਉਹਦੀ ਸਪੋਰਟ ਕਰਦੀਆਂ ਨੇ, ਪਰ ਸਾਡੇ ਲਈ ਇਹ ਇੱਕ ਮੱਥੇ ਤੇ ਦਾਗ ਬਣ ਗਿਆ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ, ਕਿ ਇਹ ਮੋਦੀ ਸਾਹਿਬ ਨੇ ਸਾਡੀ ਪਿਛਲੀਆਂ ਸਾਰੀਆਂ ਕਹਿੰਦੇ ਨੇ ਸੰਸਕ੍ਰਿਤੀ, ਸਾਡੀ ਸੰਸਕ੍ਰਿਤੀ ਹਮੇਸ਼ਾ ਈਰਾਨ ਦੇ ਨਾਲ ਰਹੀ ਹੈ।
ਕੈਮਰਾ ਦੇਖੋ।
ਤੇ ਜਿਹੜਾ ਇਹ ਇਜ਼ਰਾਈਲ ਬਣਿਆ, ਇਹ ਤਾਂ ਬਣਿਆ ਹੀ ਹੈ ਜੇ ਪਝੱਤਰ ਪਝੱਤਰ ਛਿਹੱਤਰ ਸਾਲ ਹੋਏ ਆ, ਜ਼ਿਆਦਾ ਪੁਰਾਣਾ ਨਹੀਂ ਹੈ। ਤੇ ਸਾਡੀ ਜਿਹੜੀ ਸੰਸਕ੍ਰਿਤੀ ਸੀਗੀ ਉਹ ਈਰਾਨ ਦੇ ਨਾਲ ਸਾਡੇ ਹਮੇਸ਼ਾ ਤੋਂ ਸੰਬੰਧ ਸੀਗੇ, ਤੇ ਸਾਨੂੰ ਸਾਨੂੰ ਸਰਕਾਰ ਪੱਖ ਤੇ ਵੀ ਤੇ ਆਪਣੇ ਸੰਸਕ੍ਰਿਤ ਦੇ ਪੱਖ ਤੇ ਵੀ ਈਰਾਨ ਦੇ ਮਗਰ ਜਾਣਾ ਚਾਹੀਦਾ ਸੀ।
ਹੂੰ
ਔਰ ਹਮੇਸ਼ਾ ਈਰਾਨ ਨੇ ਸਾਡਾ ਸਾਥ ਦਿੱਤਾ। ਜਦੋਂ ਕਦੇ ਵੀ ਭਾਰਤ ਦੇ ਵਿਰੁੱਧ ਕੋਈ ਵੀ ਮਤਾ ਕੋਈ ਉੱਪਰ ਜਿਹੜੇ ਯੂ ਐਨ ਓ ਵਗੈਰਾ 'ਚ ਜਾਂਦਾ ਤੇ ਈਰਾਨ ਸਪੋਰਟ ਕਰਦਾ। ਮਤਲਬ ਕਿ ਅਸੀਂ ਸਿਰਫ ਇੱਕ ਕਾਰਨ ਸਭ ਨੂੰ ਪਤਾ ਹੀ ਹੈ ਵੀ ਮੋਦੀ ਸਾਹਿਬ ਨੇ ਉਹਦੇ ਕਰਕੇ ਸਾਡਾ ਇੱਕ ਵਧੀਆ ਮਿੱਤਰ ਦੇਸ਼ ਹੈ ਜਿਹੜਾ ਉਹ ਗਵਾ ਲਿਆ।
ਠੀਕ, ਜੇ ਕੁੱਲ ਮਿਲਾ ਕੇ ਤਾਂ ਇਹੀ ਹੋਇਆ ਕਿ ਇਸ ਜ- ਜੰਗਾਂ ਚਾਹੇ ਕਿਸੇ ਵੀ ਦੇਸ਼ਾਂ ਦੀਆਂ ਲੱਗਣ ਤੇ ਜੰਗਾਂ ਦਾ ਨੁਕਸਾਨ ਤਾਂ ਆਮ ਜਨਤਾ ਨੂੰ ਹੀ ਹੁੰਦਾ ਹੈ।
ਹਮੇਸ਼ਾ ਜੀ, ਜਦੋਂ ਵੀ ਜੰਗ ਲੱਗਦੀ ਹੈ ਭੋਗਣੀ ਹੈ ਜਿਸ ਧਰਤੀ ਤੇ ਜੰਗ ਲੱਗਦੀ ਆ, ਜਿਸ ਧਰਤੀ ਦਾ ਖਿੱਤਾ ਉਹਦੇ ਵਿੱਚ ਆਉਂਦਾ, ਜਿਨ੍ਹਾਂ ਦਾ ਵਪਾਰ ਉਹਦੇ ਵਿੱਚ ਆਉਂਦਾ, ਜਾਂ ਜਿਨ੍ਹਾਂ ਦੇ ਪੁੱਤ ਧੀਆਂ ਮਾਰੇ ਜਾਂਦੇ ਨੇ। ਜਿਹੜਾ ਆਪਾਂ ਕਹਿ ਦਈਏ ਹੁਕਮਰਾਨ ਹੀ ਕਹਿ ਸਕਦੇ ਵੀ ਜਿਹੜਾ ਹੁਕਮਰਾਨ ਆ, ਹੁਕਮ ਦੇਣ ਵਾਲਾ, ਉਹਨੂੰ ਇਹਦਾ ਸੇਕ ਘੱਟ ਲੱਗਦਾ, ਉਹ ਤਾਂ ਭੱਜੂਗਾ। ਕੱਲ ਨੂੰ ਲੜਾਈ ਵੱਧ ਜਾਂਦੀ ਆ, ਇਜ਼ਰਾਈਲ ਵਾਲਿਆਂ ਨੇ ਛੱਡ ਕੇ ਭੱਜ ਜਾਣਾ, ਕਿਉਂਕਿ ਉਹ ਤਾਂ ਬਣ ਬਣ ਦੀ ਲੱਕੜੀ ਇਕੱਠੀ ਹੋਈ ਆ, ਉਹ ਭੱਜ ਜਾਣਗੇ। ਜਿਹੜੇ ਮਰਨੇ ਨੇ ਉਹ ਆਮ ਲੋਕ ਮਰਨੇ ਆ, ਔਰ ਆਮ ਲੋਕ ਕਦੇ ਵੀ ਜੰਗ ਨਹੀਂ ਚਾਹੁੰਦੇ। ਜੰਗ ਦਾ ਆਮ ਲੋਕਾਂ ਨੂੰ ਕਦੇ ਫਾਇਦਾ ਨਹੀਂ ਹੋਇਆ। ਜੇ ਫਾਇਦਾ ਹੁੰਦਾ ਤਾਂ ਗਿਣੇ ਚੁਣੇ ਕੁਝ ਵਪਾਰੀਆਂ ਨੂੰ ਹੁੰਦਾ। ਤੇ ਬਾਕੀ ਲੱਗਦਾ ਨਹੀਂ ਹੈ ਵੀ ਟਰੰਪ ਕੋਈ ਵਧੀਆ ਸੇਧ ਦਊਗਾ, ਕਿਉਂਕਿ ਇਹ ਚੋਣਾਂ ਲੜਨ ਵੇਲੇ ਇਹੀ ਕਹਿ ਕੇ ਆਇਆ ਸੀ ਕਿ ਜਿੰਨੇ ਵੀ ਰਾਸ਼ਟਰਪਤੀ ਨੇ
ਹੂੰ
ਸਾਰਿਆਂ ਨੇ ਜੰਗ ਦੇ ਵਿੱਚ ਮੁਲਕ ਨੂੰ ਭੇਜਿਆ, ਨੁਕਸਾਨ ਪਬਲਿਕ ਦਾ ਕੀਤਾ, ਮੈਂ ਉਹ ਜੰਗਾਂ ਦਾ ਪੈਸਾ ਬਚਾ ਕੇ ਅਮਰੀਕਾ ਦੀ ਭਲਾਈ ਦੇ ਲਈ ਲਾਉਂਗਾ। ਤੇ ਲੋਕ ਅੱਜ ਠੱਗੇ ਗਏ ਨੇ। ਜਿਵੇਂ ਅਸੀਂ ਵੀ ਵੋਟਾਂ ਪਾ ਕੇ ਕਿਸੇ ਲੀਡਰ ਨੂੰ ਲੈ ਕੇ ਉਹਨੂੰ ਦੋ ਠੱਗਣ ਤੋਂ ਬਾਅਦ ਪਿੱਟਦੇ ਹਾਂ, ਤੇ ਲੋਕ ਪਿੱਟ ਰਹੇ ਨੇ।
ਇਹ ਇਲੈਕਸ਼ਨਾਂ ਤੋਂ ਪਹਿਲਾਂ ਹੀ ਕਿਉਂ ਇੱਦਾਂ ਦੀਆਂ ਕਦੇ ਆਪਣੇ ਉੱਪਰ ਅਟੈਕ ਕਰਾ ਲੈਂਦੇ, ਕਦੇ ਇਹ ਕੁਝ ਕਰਦੇ ਨੇ? ਹਮੇਸ਼ਾ ਇਲੈਕਸ਼ਨਾਂ ਤੋਂ ਪਹਿਲਾਂ ਹੁੰਦਾ, ਚਾਹੇ ਜਿਹੜਾ ਮਰਜ਼ੀ ਮੁਲਕ ਹੈ।
ਇਹ ਜਿਹੜੀ ਨਾ ਇਹ ਰਾਜਨੀਤੀ ਹੈ, ਕੁਰਸੀ ਤੱਕ ਪਹੁੰਚਣ ਦੇ ਵਸੀਲੇ ਆ, ਭਾਵੇਂ ਉਹ ਕਿਸੇ ਵੀ ਭਾਸ਼ਾ 'ਚ ਹੋਵੇ, ਕਿਸੇ ਵੀ ਕਿੱਤੇ 'ਚ ਹੋਵੇ, ਲਗਭਗ ਉਹ ਇੱਕ ਸਮਾਨ ਹੀ ਹੁੰਦੇ ਨੇ। ਮੇਨ ਸਭ ਦਾ ਮੁੱਦਾ ਕੁਰਸੀ ਤੱਕ ਪਹੁੰਚਣਾ ਹੁੰਦਾ।
ਜਾਂਦੇ ਜਾਂਦੇ ਤੁਹਾਡੇ ਦਰਸ਼ਕਾਂ ਨੂੰ ਤੁਹਾਡਾ ਕੀ ਮੈਸੇਜ ਹੈ, ਅਗਰ ਇਸੀ ਨਾਲ ਜੰਗਾਂ ਵਰਗੇ ਹਾਲਾਤ ਬਣਦੇ ਨੇ ਜਾਂ ਬਣ ਚੁੱਕੇ ਨੇ ਜਾਂ ਬਣੇ ਬਣਨਗੇ ਨਹੀਂ ਫਿਊਚਰ 'ਚ? ਕਈ ਕਿਤਾਬਾਂ, ਕੋਈ ਪੰਡਿਤ ਵੀ ਇਹ ਭਵਿੱਖਬਾਣੀਆਂ ਕਰ ਰਹੇ ਨੇ ਕਿ ਇਹ ਸੌ ਪਰਸੈਂਟ ਦੋ ਹਜ਼ਾਰ ਤੀਹ ਤੱਕ ਇਹ ਇਸ ਤਰ੍ਹਾਂ ਦੇ ਮਾਹੌਲ ਬਣੇ ਬਣੇ ਰਹਿਣਗੇ।
ਦੇਖੋ ਜੀ, ਜੋਤਿਸ਼ ਜੋਤਿਸ਼ ਇੱਕ ਅਲੱਗ ਵਿਸ਼ਾ, ਉਹਦੇ ਤੇ ਆਪਾਂ ਨਹੀਂ ਟਿੱਪਣੀ ਕਰਦੇ, ਪਰ ਜੋ ਇੱਕ ਆਪਾਂ ਨੂੰ ਇਹਨਾਂ ਮੁਲਕਾਂ ਦੀ ਚਾਲ ਢਾਲ ਤੋਂ ਪਤਾ ਲੱਗਦਾ, ਜਿਵੇਂ ਨਿਤਨਯਾਹੂ ਹਫ਼ਤਾ ਪਹਿਲਾਂ ਬਿਆਨ ਦਿੰਦਾ ਕਿ ਮੈਂ ਇਕੱਲਾ ਹੀ ਭਲਵਾਨ ਬਹੁਤ ਆ, ਮੈਨੂੰ ਅਮਰੀਕਾ ਦੀ ਮਦਦ ਦੀ ਲੋੜ ਨਹੀਂ।
ਇਸ 'ਤੇ ਤੁਸੀਂ ਕੀ ਕਹਿਣਾ ਚਾਹੋਗੇ, ਮੈਸੇਜ ਕੀ ਹੈ ਤੁਹਾਡਾ?
ਇਹਨੇ ਛੇੜਖਾਨੀ ਕੀਤੀ ਈਰਾਨ ਦੇ ਨਾਲ, ਤੁਹਾਨੂੰ ਪਤਾ ਹੀ ਆ। ਈਰਾਨ ਨੇ ਜਵਾਬ ਦਿੱਤਾ, ਵੱਡੇ ਵੱਡੇ ਇਹਦੇ ਸਿਸਟਮ ਆ ਸਾਰੇ ਮਿੱਟੀ ਕਰਤੇ। ਜਿਹੜਾ ਇਹ ਆਇਰਨ ਡੋਮ ਦਾ ਰੋਣਾ ਰੋਂਦਾ ਸੀ ਉਹ ਸਵਾਹ ਹੋ ਗਿਆ। ਜਿਹੜਾ ਅਮਰੀਕਾ ਉਹਨੂੰ ਥਾੜ ਦੀ ਗਰੰਟੀ ਦਿੰਦਾ ਸੀ ਉਹ ਚੱਕੀ ਗਈ।
ਹੂੰ ਹੂੰ
ਜਿਹੜਾ ਅਮਰੀਕਾ ਵਪਾਰ ਕਰੀ ਜਾਂਦਾ ਐਫ ਪੈਂਤੀ ਐਫ ਸੋਲਾਂ ਜਹਾਜ਼ ਦੁਨੀਆ ਨੂੰ ਸਾਰੀ ਨੂੰ ਵੇਚੀ ਜਾਂਦਾ, ਸਾਡੇ ਵੀ ਐਫ ਪੈਂਤੀ ਲੈ ਕੇ ਆਏ ਨੇ, ਉਹਦੀ ਵੀ ਕਰਤੂਤ ਸਾਹਮਣੇ ਆ ਗਈ। ਤੇ ਅੱਜ ਜੋ ਈਰਾਨ ਹਮਲਾ ਕਰ ਰਿਹਾ, ਇਜ਼ਰਾਈਲ ਤਾਂ ਉਹਦੇ ਅੱਗੇ ਟਿਕਣ ਵਾਲਾ ਹੈ ਨਹੀਂ। ਜੇ ਇਜ਼ਰਾਈਲ ਦੇ ਨਾਲ ਸਿੱਧਮ ਸਿੱਧੀ ਲੜਾਈ ਹੁੰਦੀ ਆ ਤਾਂ ਮੈਨੂੰ ਨਹੀਂ ਲੱਗਦਾ ਵੀ ਇਜ਼ਰਾਈਲ ਦਸ ਬਾਰਾਂ ਦਿਨ ਟਿਕੂਗਾ। ਜੇ ਅਮਰੀਕਾ ਇਹਦੇ ਵਿੱਚ ਆਉਂਦਾ, ਪਰ ਉਹ ਅਮਰੀਕਾ ਨੂੰ ਉੱਥੇ ਦੇ ਲੋਕ ਆਉਣ ਨਹੀਂ ਦੇਣਗੇ। ਉਹ ਸਾਡੇ ਵਰਗਾ ਇੱਕ ਲੋਕਤੰਤਰੀ ਮੁਲਕ ਨਹੀਂ ਹੈ, ਉੱਥੇ ਲੋਕ ਬਗਾਵਤ ਕਰਨਾ, ਵਿਰੋਧ ਕਰਨਾ ਜਾਣਦੇ ਆ, ਉਹ ਇਹਨੂੰ ਖੁੱਲ੍ਹ ਕੇ ਨਹੀਂ ਆਉਣ ਦੇਣਗੇ। ਔਰ ਦੂਸਰੀ ਗੱਲ, ਟਰੰਪ ਦੇ ਵਿੱਚ ਯੁੱਧ ਲੜਨ ਦੀ ਦਲੇਰੀ ਨਹੀਂ ਹੈ। ਰਾਤ ਨੂੰ ਉਹ ਹਮਲਾ ਕਰਦਾ, ਕਹਿੰਦਾ ਮੈਂ ਲਾਈਵ ਹਮਲਾ ਆਉਂਦਾ ਦੇਖਿਆ, ਸਵੇਰ ਨੂੰ ਬਿਆਨ ਦੇ ਦਿੰਦਾ ਕਿ ਹੁਣ ਸਾਰੀਆਂ ਅਰਬ ਕੰਟਰੀਆਂ ਦੀ ਹੈ ਜਿਹੜੀ ਇਹ ਮਿਡਲ ਈਸਟ ਉੱਤੇ ਸ਼ਾਂਤੀ ਹੋਊਗੀ ਤੇ ਹੁਣ ਅੱਗੇ ਤੋਂ ਕੋਈ ਹਮਲਾ ਨਹੀਂ ਹੋਊਗਾ। ਤੇ ਇਹਦੀਆਂ ਗੱਲਾਂ ਹੀ ਇੱਕ ਕੋਈ ਗਲੋਬਲ ਲੀਡਰ ਵਾਲੀਆਂ ਨਹੀਂ, ਇੱਕ ਨੌਟੰਕੀ ਵਾਲੀਆਂ ਕਿ ਜਦੋਂ ਤੁਸੀਂ ਕਿਸੇ ਦੇ ਘਰ ਇੰਨਾ ਵੱਡਾ ਹਮਲਾ ਕਰਕੇ ਆਏ ਹੋ ਤੇ ਉਹਦੇ ਜਵਾਬ ਲਈ ਤਿਆਰ ਰਹਿਣਾ ਚਾਹੀਦਾ। ਤੇ ਈਰਾਨ ਜਿਸ ਮੁਲਕ ਨੇ ਕਦੇ ਕਿਸੇ ਨਾਲ ਛੇੜਛਾੜ ਨਹੀਂ ਕੀਤੀ, ਕਦੇ ਕਿਸੇ ਨਾਲ ਧੱਕਾ ਨਹੀਂ ਕੀਤਾ, ਕਦੇ ਕਿਸੇ ਨਾਲ ਗਲਤ ਨਹੀਂ ਕੀਤਾ, ਜਦੋਂ ਉਹਦੇ ਵੀ ਸੈਲਫ ਡਿਫੈਂਸ ਦਾ ਹੱਕ ਆ। ਜਦੋਂ ਇੱਕ ਲੜਾਈ ਈਰਾਨ ਤੇ ਇਜ਼ਰਾਈਲ ਦੇ ਵਿਚਾਲੇ ਹੋ ਰਹੀ ਆ, ਦੋਨੇ ਇੱਕ ਦੂਸਰੇ ਤੇ ਜਿਹੋ ਜਿਹਾ ਵੀ ਵੱਡਾ ਛੋਟਾ ਹਮਲਾ ਕਰ ਰਹੇ ਆ, ਤੀਸਰਾ ਮੁਲਕ ਉੱਠ ਕੇ ਆ ਕੇ ਜਦੋਂ ਉਸ ਲੜਾਈ 'ਚ ਸ਼ਾਮਲ ਹੋਊਗਾ ਤਾਂ ਈਰਾਨ ਦਾ ਹੱਕ ਬਣਦਾ, ਉਹ ਜਵਾਬ ਦਊਗਾ। ਅੱਗੋਂ ਮਸਲਾ ਵੱਡੀ ਸੋਚ ਦਾ ਕਿ ਈਰਾਨ ਦੇ ਜੋ ਦੋਸਤ ਮੁਲਕ ਨੇ ਚੀਨ ਤੇ ਰੂਸ, ਜਿਨ੍ਹਾਂ ਦੋਨਾਂ ਤੋਂ ਹੀ ਅਮਰੀਕਾ ਭੱਜਦਾ, ਜੇ ਉਹ ਉਹਨੂੰ ਥਾਪੜਾ ਦਿੰਦੇ ਆ, ਉਹਨੂੰ ਹੁੰਗਾਰਾ ਦਿੰਦੇ ਆ, ਉਹਨੂੰ ਸਪੋਰਟ ਦਿੰਦੇ ਆ, ਤਾਂ ਈਰਾਨ ਇਹ ਯੁੱਧ ਵਧਾਊਗਾ, ਕਿਉਂਕਿ ਈਰਾਨ ਆਪਣੇ ਤੌਰ ਤੇ ਵੀ ਯੁੱਧ ਨਹੀਂ ਚਾਹੁੰਦਾ।
ਅੱਛਾ, ਇੱਕ ਚੀਜ਼ ਹੋਰ ਹੈ, ਹੁਣ ਤੱਕ ਕੀ ਅਪਡੇਟ ਹੈ? ਪੂਰੇ ਹਫਤੇ ਹਫਤਾ ਹੀ ਹੋ ਗਿਆ ਤਕਰੀਬਨ ਜੰਗ ਲੱਗੀ ਨੂੰ, ਅ, ਕੀ ਅਪਡੇਟ ਨੇ, ਕਿੱਥੇ ਜੰਗ ਨੂੰ ਜੰਗ ਨੂੰ ਦੇਖਦੇ ਹੋ ਤੁਸੀਂ ਇਸ ਟਾਈਮ?
ਦੇਖੋ ਜੀ, ਛੇ ਹਜ਼ਾਰ ਕਰੋੜ ਰੁਪਈਆ ਜਿਹੜਾ ਇਜ਼ਰਾਈਲ ਦਾ ਡੇਲੀ ਖਰਚਾ ਹੋ ਰਿਹਾ, ਲਗਭਗ ਨੱਬੇ ਹਜ਼ਾਰ ਕਰੋੜ ਖਰਚਾ ਕਰ ਚੁੱਕਿਆ ਉਹ। ਚਾਲੀ ਚਾਲੀ ਕਰੋੜ ਦੀ ਇੱਕ ਮਿਜ਼ਾਈਲ ਆ। ਅੱਜ ਉਹਦੇ ਕੋਲ ਜੇ ਉਹ ਈਰਾਨ ਵਾਲੇ ਇੱਟ ਵੀ ਮਾਰਦੇ, ਇੱਟ ਰੋਕਣ ਜੋਗਾ ਵੀ ਉਹਦੇ ਕੋਲ ਸਿਸਟਮ ਨਹੀਂ ਹੈ। ਉਹਦਾ ਭਾਂਡਾ ਫੁੱਟ ਗਿਆ। ਜੋ ਕਹਿੰਦੇ ਸੀ ਆਇਰਨ ਡੋਮ ਆ ਜੀ, ਇੱਥੇ ਕੁਝ ਨਹੀਂ ਹੋ ਸਕਦਾ, ਨਹੀਂ ਹੋ ਸਕਦਾ। ਜੇ ਆਇਰਨ ਡੋਮ ਤੇ ਉਸ ਡਿਫੈਂਸ ਦੇ ਉੱਤੇ ਉੱਥੇ ਦੇ ਲੋਕ ਕਰਦੇ, ਜਿਹੜੇ ਲੋਕਾਂ ਨੂੰ ਨਾ ਬਰਗਲਾ ਕੇ ਲਿਆਏ ਸੀ ਵੀ ਇਹ ਇੰਨਾ ਸੁਰੱਖਿਅਤ ਮੁਲਕ ਆ, ਇੱਥੇ ਕੋਈ ਕੁਝ ਨਹੀਂ ਹੋ ਸਕਦਾ, ਉਹ ਕਹਿੰਦੇ ਸਾਡਾ ਖਹਿੜਾ ਛੁੱਟ ਜਾਵੇ। ਤੁਹਾਨੂੰ ਪਤਾ ਵੀ ਜਿਹੜੇ ਯਹੂਦੀ ਨੇ ਨਾ, ਇਜ਼ਰਾਈਲ ਵਾਲੇ ਨੇ, ਇਹ ਦੋਹਰੀ ਨਾਗਰਿਕਤਾ ਹੁੰਦੀ ਆ। ਦੇਸ਼ 'ਚ ਕਿਤੇ ਵੀ ਰਹਿੰਦੇ ਆ ਉਹ ਆਪਣੇ ਉਹ ਆਪਣੇ ਦੇਸ਼ ਦੇ ਨਾਗਰਿਕ ਆ, ਵਿਦੇਸ਼ 'ਚ ਜਿੱਥੇ ਵੀ ਰਹਿੰਦੇ ਉਸ ਦੇਸ਼ ਦੇ ਨਾਗਰਿਕ। ਉਹ ਭੱਜ ਰਹੇ ਨੇ, ਉਹ ਉਹ ਦੌੜ ਰਹੇ ਆ, ਉਹ ਕਹਿੰਦੇ ਵੀ ਸਾਡੀ ਜ਼ਿੰਦਗੀ ਬਚ ਜਾਵੇ। ਜਦੋਂ ਉਸ ਮੁਲਕ ਦੇ ਉਸ ਮੁਲਕ ਦੇ ਸਿਸਟਮ ਤੇ ਭਰੋਸਾ ਨਹੀਂ ਕਰਦੇ, ਤਾਂ ਮੈਨੂੰ ਨਹੀਂ ਲੱਗਦਾ ਵੀ ਉਹ ਇਸ ਮੁਕਾਬਲੇ 'ਚ ਰਹੂਗਾ, ਕਿਉਂਕਿ ਛੇ ਹਜ਼ਾਰ ਕਰੋੜ ਰੁਪਈਆ ਇੱਕ ਦਿਨ ਦਾ ਖਰਚਾ ਕਰਨਾ ਇਜ਼ਰਾਈਲ ਦਾ ਕੋਈ ਸੌਖਾ ਕੰਮ ਨਹੀਂ ਹੈ।
ਬਹੁਤ ਜ਼ਿਆਦਾ ਵੱਡੀ ਅਮਾਊਂਟ ਹੈ ਜੀ ਜੋ ਅਗਰ
ਇਜ਼ਰਾਈਲ ਦੇ ਹਿਸਾਬ ਨਾਲ ਵੱਡੀ ਹੈ, ਕਿਉਂਕਿ ਇਜ਼ਰਾਈਲ ਇੱਕ ਬਹੁਤ ਛੋਟਾ ਜਿਹਾ ਮੁਲਕ ਆ ਔਰ ਈਰਾਨ ਇੱਕ ਇੰਨੀ ਡਿਵੈਲਪ ਕੰਟਰੀ ਆ। ਔਰ ਦੂਸਰੀ ਉਹ ਇੱਕ ਯੁੱਧ ਨੀਤੀ ਦੇ ਨਾਲ ਲੜੇ। ਪਹਿਲਾਂ ਉਹਨਾਂ ਨੇ ਹਲਕੀਆਂ ਹਲਕੀਆਂ ਮਿਜ਼ਾਈਲਾਂ ਭੇਜੀਆਂ, ਕਿਉਂਕਿ ਦੇਖੋ ਜੀ, ਜੇ ਕਿਸੇ ਮਿਜ਼ਾਈਲ ਨੂੰ ਰੋਕਣ ਲਈ ਇੱਕ ਇੱਕ ਲੱਖ ਦੀ ਜੇ ਮਿਜ਼ਾਈਲ ਵੀ ਕੋਈ ਮਾਰਦਾ, ਇੱਕ ਕਹਿਣ ਦੀ ਗੱਲ ਆ, ਉਹਨੂੰ ਰੋਕਣ ਲਈ ਜੇ ਪੰਜਾਹ ਲੱਖ ਦੀ ਮਿਜ਼ਾਈਲ ਮਾਰੀ ਜਾਂਦੇ ਤਾਂ ਨੁਕਸਾਨ ਤਾਂ ਬਰਾਬਰ ਹੁੰਦਾ ਹੀ ਆ। ਉਹਨੇ ਪਹਿਲਾਂ ਛੋਟੇ ਛੋਟੇ ਡਰੋਨ ਭੇਜੇ, ਮਿਜ਼ਾਈਲਾਂ ਭੇਜੀਆਂ। ਹੁਣ ਜਿਹੜੀ ਪਰਸੋਂ ਉਹਨਾਂ ਨੇ ਖੈਬਰ ਮਿਜ਼ਾਈਲ ਦੀ ਵੀਡੀਓ ਬਣਾ ਕੇ ਉਹਨਾਂ ਨੇ ਹਮਲਾ ਕੀਤਾ, ਜੇ ਇਹਦੇ ਆਇਰਨ ਡੋਮ ਜਾਂ ਥਾਡ ਦੇ ਵਿੱਚ ਇੰਨੀ ਕੁਆਲਿਟੀ ਹੁੰਦੀ, ਉਹਨੂੰ ਰੋਕ ਸਕਦੇ, ਪਰ ਐਸਾ ਕੁਝ ਨਹੀਂ ਹੋਇਆ। ਉਹ ਬਿਲਕੁਲ ਟਾਰਗੇਟ ਤੇ ਵੱਜੀ ਆ ਜਾ ਕੇ, ਜਿਹੜੇ ਅਡਾਨੀ ਸਾਹਿਬ ਵਾਲਾ ਹਾਈਫਾ ਪੋਰਟ ਸੀ ਉਹਨੇ ਉਹ ਖਡਾਤਾ। ਤੇ ਹੁਣ ਜੇ ਹੋ ਸਕੇ ਤਾਂ ਲੋਕ ਵੀਡੀਓ ਦੇਖ ਲੈਣਗੇ, ਪਤਾ ਲੱਗ ਜੂਗਾ ਵੀ ਕੀ ਬਣਿਆ ਜੀ।
ਠੀਕ। ਦਰਸ਼ਕੋ, ਜਾਂਦੇ ਜਾਂਦੇ ਅਸੀਂ ਤੁਹਾਨੂੰ ਇਹ ਕਹਿਣਾ ਚਾਹਾਂਗੇ ਕਿ ਇਹਨਾਂ ਜੰਗਾਂ ਵਿੱਚ ਕਿਸੇ ਨੇ ਕੁਛ ਨਹੀਂ ਖੱਟਿਆ। ਅਗਲੀ ਵਾਰ ਅਸੀਂ ਇੱਕ ਹੋਰ ਨਵਾਂ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਧੰਨਵਾਦ।
ਅੱਛਾ, ਸਤਿ ਸ਼੍ਰੀ ਅਕਾਲ।